ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। shiromani_akali_dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ Badal ਵੱਲੋਂ ਹਰ ਤਰ੍ਹਾਂ ਦੇ ਦਾਅ ਪੇਚ ਖੇਡੇ ਜਾ ਰਹੇ ਨੇ ਕਿ ਫਿਰ ਦੁਬਾਰਾ ਮੈਨੂੰ shiromani_akali_dal ਦਾ ਇੱਕ ਮਾਰਚ ਨੂੰ ਪ੍ਰਧਾਨ ਬਣਾਇਆ ਜਾਵੇ। ਸੱਤ ਮੈਂਬਰੀ ਕਮੇਟੀ ਵੀ ਲਗਭਗ ਭੰਗ ਕਰ ਦਿੱਤੀ ਗਈ ਹੈ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਪਿਛਾਂਹ ਹਟ ਗਏ ਨੇ, ਕਿਰਪਾਲ ਸਿੰਘ ਬਡੂੰਗਰ ਵੀ ਪਿਛਾਂਹ ਹਟ ਗਏ ਨੇ। ਉਹਨਾਂ ਨੇ ਕਿਹਾ ਕਿ ਜਦੋਂ ਸੱਤ ਮੈਂਬਰੀ shiromani_akali_dal ਦੀ ਕਮੇਟੀ ਦੀ ਮੰਨੀ ਨਹੀਂ ਜਾਣੀ ਤਾਂ ਫਿਰ ਕਮੇਟੀ ਵਿੱਚ ਰਹਿਣ ਦਾ ਕੀ ਫਾਇਦਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਲੇਕਿਨ ਇਹਨਾਂ ਨੂੰ ਹੁਣ ਸੂਤਰ ਕੌਣ ਕਰੇਗਾ? shiromani_akali_dal ਦਾ ਬਾਗੀ ਧੜਾ, ਜਿਸ ਨੂੰ shiromani_akali_dal ਸੁਧਾਰ ਲਹਿਰ ਧੜੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਮੁਹਿੰਮ ਵਿੱਢ ਰਹੀ ਹੈ। ਗੁਰਪ੍ਰਤਾਪ ਸਿੰਘ ਵਡਾਲਾ ਕਹਿੰਦੇ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਜੋ ਹੁਕਮ ਆਣਗੇ ਉਹੀ shiromani_akali_dal ਦਾ ਸੁਧਾਰ ਲਹਿਰ ਧੜਾ ਕਰੇਗਾ। ਇੱਕ ਪਾਸੇ ਇਹ ਵੀ ਲੱਗ ਰਿਹਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁਣ ਸਹਿਮਤ ਨੇ ਜਿਹੜੀ ਵਿਚਾਰਧਾਰਾ shiromani_akali_dal ਦੇ ਬਾਗੀ ਧੜੇ ਦੀ ਹੈ, ਕਿਉਂਕਿ ਦਾਗੀ ਧੜਾ ਤਾਂ ਵਾਰ-ਵਾਰ ਜਿਹੜਾ ਹੈ ਮੁਨੱਕਰ ਹੋ ਰਿਹਾ ਹੈ, ਭਗੌੜਾ ਹੋ ਰਿਹਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀਆਂ ਧੱਜੀਆਂ ਉਡਾ ਰਿਹਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾ ਕੇ ਬੈਠੇ ਨੇ। ਲੇਕਿਨ ਇੱਧਰ ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜਗੀਰ ਕੌਰ, ਪ੍ਰਵਿੰਦਰ ਢੀਂਡਸਾ, ਸੁਖਦੇਵ ਢੀਂਡਸਾ, ਚਰਨਜੀਤ ਸਿੰਘ ਬਰਾੜ, ਜਿੰਨੇ ਵੀ ਵੱਡੇ ਆਗੂ ਨੇ ਉਹ ਸਾਰੇ ਕਹਿੰਦੇ ਨੇ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਅਸੀਂ ਇਨ ਬਿਨ ਲਾਗੂ ਕੀਤੇ ਨੇ ਜਿਹੜੇ ਫੈਸਲੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਆਏ ਹਾਂ, ਅਸੀਂ ਨਾਲ ਨੂੰ ਚੱਲ ਅਸੀਂ ਨਾਲ ਚੱਲਣ ਨੂੰ ਤਿਆਰ ਹਾਂ ਸੁਖਬੀਰ ਸਿੰਘ Badal ਅਤੇ ਉਸ ਦੇ ਸਾਥੀਆਂ ਦੇ, ਲੇਕਿਨ ਉਹਨਾਂ ਵੱਲੋਂ ਪਹਿਲ ਕਦਮੀ ਨਹੀਂ ਕੀਤੀ ਜਾ ਰਹੀ। ਉਹ ਤਾਂ ਸਾਨੂੰ shiromani_akali_dal ਦੇ ਵਿੱਚ ਸ਼ਾਮਲ ਹੋਣ ਹੀ ਨਹੀਂ ਦਿੰਦੇ। ਨਾ ਹੀ ਉਹਨਾਂ ਨੇ ਕੋਈ ਐਗਜ਼ੈਕਟਿਵ ਕਮੇਟੀ ਦੱਸੀ ਹੈ, ਨਾ ਹੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੱਤ ਮੈਂਬਰੀ ਕਮੇਟੀ ਬਣੀ ਹੈ, ਨਾ ਹੀ ਉਸ ਨੂੰ ਕੋਈ ਤਰਜੀਹ ਦਿੱਤੀ ਹੈ, ਯਾਨੀ ਕਿ ਆਪਣੀ ਮਨਮਰਜ਼ੀ ਕਰ ਰਹੇ ਨੇ। ਇੱਧਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਥਾਪੜਾ ਮਿਲ ਗਿਆ ਹੈ shiromani_akali_dal ਦੇ ਬਾਗੀ ਧੜੇ ਵਾਲਿਆਂ ਨੂੰ। ਬਾਗੀ ਧੜਾ ਹੀ ਹੁਣ shiromani_akali_dal ਦੀ ਵਾਗ ਡੋਰ ਸੰਭਾਲੇਗਾ। shiromani_akali_dal ਦੇ ਵਿੱਚ ਜੇਕਰ ਸੁਖਬੀਰ ਸਿੰਘ Badal ਰਹਿੰਦਾ ਹੈ ਤਾਂ ਇਹ ਸਾਰੇ ਸਿਆਸੀ ਲੋਕਾਂ ਨੂੰ ਵੀ ਪਤਾ ਹੈ, ਪੱਤਰਕਾਰ ਵੀ ਕਹਿੰਦੇ ਨੇ ਕਿ ਸੁਖਬੀਰ ਸਿੰਘ Badal ਨੂੰ shiromani_akali_dal ਤੋਂ ਸਾਈਡ ਤੇ ਹੋ ਜਾਣਾ ਚਾਹੀਦਾ ਹੈ। shiromani_akali_dal ਦੇ ਸੁਧਾਰ ਲਹਿਰ ਧੜੇ, ਜਿਸ ਨੂੰ ਬਾਗੀ ਧੜੇ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਉਹਨਾਂ ਨੂੰ ਮੌਕਾ ਦਿਓ ਤਾਂ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬਿਨਾਂ ਗਠਬੰਧਨ ਤੋਂ ਸੰਪੂਰਨ ਤੌਰ ਤੇ ਸੱਤਾ ਹਾਸਲ ਹੋਵੇ shiromani_akali_dal ਨੂੰ। ਉਹਨਾਂ ਕਿਹਾ ਕਿ ਜਿਹੜੇ ਮੁਨੱਕਰ ਹੋਏ ਨੇ, ਜਿਨ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾਇਆ ਹੈ, ਸਿੱਖ ਪੰਥ, ਸਿੱਖ ਵੋਟ ਉਹਨਾਂ ਨੂੰ ਨਹੀਂ ਪਾਵੇਗੀ। ਜਿਸ ਤਰ੍ਹਾਂ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਦੇ ਵਿੱਚ ਬੁਰਾ ਹਾਲ ਹੋਇਆ, ਫਿਰ ਦੋ ਹਜ਼ਾਰ ਬਾਈ ਦੇ ਵਿੱਚ ਹੋਇਆ, ਇਸੇ ਤਰ੍ਹਾਂ ਹੋਵੇਗਾ। ਇਸ ਕਰਕੇ ਸਾਨੂੰ ਇਹਨਾਂ ਸਾਰੀਆਂ ਗੱਲਾਂ ਤੋਂ ਬਾਜ਼ ਆ ਕੇ shiromani_akali_dal ਦੇ ਬਾਗੀ ਧੜੇ ਵਾਲਿਆਂ ਨੂੰ shiromani_akali_dal ਦੀ ਵਾਗਡੋਰ ਦੇ ਦੇਣੀ ਚਾਹੀਦੀ ਹੈ, ਉਹ ਸੰਭਾਲ ਲੈਣਗੇ। ਉਹਨਾਂ ਵਿੱਚੋਂ ਹੀ ਕਿਸੇ ਨੂੰ ਪ੍ਰਧਾਨ ਬਣਾ ਦੇਣਾ ਚਾਹੀਦਾ ਹੈ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜਿਹੜੇ ਨੇ ਉਹ shiromani_akali_dal ਦੇ ਬਾਗੀ ਧੜੇ ਦੇ ਨਾਲ ਨੇ। ਧੰਨਵਾਦ।